ਵਾਹਿਗੁਰੂ ਜੀ। ਇਹ ਇਤਿਹਾਸ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ, ਦਲ ਭੰਜਨ ਸੂਰਮੇ ਗੁਰੂ, ਵੱਡੇ ਯੋਧੇ, ਪਰਉਪਕਾਰੀ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਹੈ। ਪ੍ਰਸੰਗ ਹੈ ਭਾਈ ਬਖਤ ਮੱਲ, ਭਾਈ ਤਾਰਾ ਚੰਦ ਅਤੇ ਹੋਰ ਗੁਰਸਿੱਖਾਂ ਦਾ ਕਾਬਲ ਤੋਂ ਆਉਣਾ। ਇੱਥੇ ਖਾਸ ਕਰਕੇ ਮੈਂ ਜ਼ਿਕਰ ਕਰਨਾ ਚਾਹੁੰਦਾ ਗਿਆਨੀ ਗਿਆਨ ਸਿੰਘ ਜੀ ਦਾ, ਜਿਨ੍ਹਾਂ ਨੇ ਪੰਥ ਪ੍ਰਕਾਸ਼ ਵਿੱਚ ਭਾਈ ਕਰੋੜੀ ਮੱਲ ਦਾ ਨਾਮ ਵੀ ਦਰਜ ਕੀਤਾ ਹੈ, ਜਿਸ ਨੇ ਈਰਾਨ ਔਰ ਇਰਾਕ ਦੇ ਵਿੱਚ ਜੋ ਹੁਮਾ ਦਰਿਆ ਹੈ, ਉੱਥੋਂ ਦਰਿਆਈ ਘੋੜਿਆਂ ਦੇ ਦੋ ਬੱਚੇ ਦਿਲਬਾਗ ਗੁਲਬਾਗ ਦੇ ਰੂਪ ਵਿੱਚ ਮੁੱਲ ਖਰੀਦ ਕੇ ਪਾਲੇ ਸਨ ਅਤੇ ਗੁਰੂ ਮਹਾਰਾਜ ਨੂੰ ਭੇਟਾ ਕਰਨ ਵਾਸਤੇ ਕਾਬਲ ਤੋਂ ਲੈ ਕੇ ਆਉਂਦਾ ਹੈ। ਜਿਨ੍ਹਾਂ ਘੋੜਿਆਂ ਨੂੰ ਰਸਤੇ ਵਿੱਚ ਲਾਹੌਰ ਖੋਹ ਲਿਆ ਜਾਂਦਾ ਹੈ ਸੰਗਤ ਕੋਲੋਂ, ਸਿੱਖਾਂ ਕੋਲੋਂ। ਸੋ ਆਓ ਇਸ ਲੜੀ ਨਾਲ ਜੁੜੀਏ। ਹਾਂਜੀ।